ਸਤਿ ਸ਼੍ਰੀ ਅਕਾਲ ਜੀ ਕਿਉਂਕਿ ਮੁੱਦਾ ਬਹੁਤ ਗੰਭੀਰ ਹੈ ਸਾਡੇ ਬੱਚਿਆਂ ਨਾਲ ਜੁੜਿਆ ਹੋਇਆ ਹੈ ਤਾਂ ਮੈਨੂੰ ਰੁਬਰੂ ਹੋਣਾ ਪੈ ਰਿਹਾ ਹੈ ਸੁਣਿਆ ਹੈ ਕੱਲ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਸਾਡੇ ਹਲਕੀ ਮਜੀਠੇ ਦੇ ਅਬਦਾਲ ਪਿੰਡ 'ਚ ਇੱਕ ਨੀਂਹ ਪੱਥਰ ਰੱਖਣ ਆ ਰਹੇ ਨੇ ਨੀਂਹ ਪੱਥਰ ਇਹ ਜੇ ਸਕੂਲ ਦਾ ਜਿਹੜੇ ਕਾਫੀ ਸਾਲਾਂ ਤੋਂ ਚੱਲਿਆ ਜਾ ਰਿਹਾ ਹੈ ਪਿਛਲੀ ਸਰਕਾਰਾਂ ਨੇ ਇਹ ਸਕੂਲ ਸ਼ੁਰੂ ਕੀਤਾ ਸੀਗਾ ਇਹਨੂੰ ਫੇਰ ਤੋਂ ਕਿਵੇਂ ਸ਼ੁਰੂ ਕਰ ਰਹੇ ਨੇ ਇਹ ਮੈਨੂੰ ਪਤਾ ਨਹੀਂ ਬਟ ਐਜ਼ ਐਨ ਐਮਐਲਏ ਮਜੀਠਾ ਹਲਕਾ ਸਭ ਤੋਂ ਜ਼ਿਆਦਾ ਇੱਕ ਮਾਂ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਇਹੀ ਰਿਕੁਐਸਟ ਕਰ ਸਕਦੀ ਆ ਕਿ ਇਹ ਫਜ਼ੂਲ ਖਰਚ ਕੀ ਕਰਨ ਦੀ ਜਗ੍ਹਾ ਜੇ ਤੁਸੀਂ ਮੇ ਤੋਂ ਜਾਂ ਮਜੀਠੇ ਦੇ ਲੋਕਾਂ ਤੋਂ ਇਹ ਪੁੱਛਦੇ ਕਿ ਇਹ ਪੈਸੇ ਕਿਵੇਂ ਵਰਤੇ ਜਾ ਸਕਦੇ ਆ ਕਿੱਥੇ ਲਾ ਸਕਦੇ ਆ ਜਿੱਥੇ ਲੋਕਾਂ ਦਾ ਭਲਾ ਹੋਏ ਤਾਂ ਬਹੁਤ ਅੱਛਾ ਹੁੰਦਾ ਕਿਉਂਕਿ ਜੇ ਅਸੀ ਬੱਚਿਆਂ ਨੂੰ ਵਰਦੀਆਂ ਦਿੰਦੇ ਕਿ ਤਾਪਾ ਦਿੰਦੇ ਹੋਰ ਸਕੂਲਾਂ 'ਚ ਨਵੀਂ ਸਟਰੀਮ ਸ਼ੁਰੂ ਕਰਦੇ ਤਾਂ ਬੱਚਿਆਂ ਦਾ ਬਹੁਤ ਭਲਾ ਹੋਣਾ ਸੀਗਾ 20 ਸਾਲ ਹੋ ਗਏ ਆ ਸਾਡੇ ਪਰਿਵਾਰ ਨੂੰ ਇਸ ਹਰਕੇ ਦੀ ਸੇਵਾ ਕਰਦੇ ਇੱਕ ਵਾਰੀ ਜੇ ਤੁਸੀਂ ਸਾਨੂੰ ਪੁੱਛਦੇ ਜਾਂ ਲੋਕਾਂ ਨੂੰ ਪੁੱਛਦੇ ਉਹ ਤੁਹਾਨੂੰ ਕਾਫੀ ਕੁਝ ਦੱਸ ਸਕਦੇ ਸੀਗੇ ਪਰ ਚਲੋ ਕੋਈ ਨਾ ਐਜ਼ ਅ ਮਦਰ ਮੈਂ ਵੀ ਇੱਕ ਮਾਂ ਹਾਂ ਮੇਰੇ ਵੀ ਬੱਚੇ ਹਨ ਹਰ ਮਾਂ ਦੀ ਇਹੀ ਖਵਾਇਸ਼ ਹੁੰਦੀ ਹੈ ਕਿ ਉਹਦੇ ਬੱਚੇ ਚੰਗੀ ਤਰ੍ਹਾਂ ਪੜ੍ਹ ਲਿਖ ਸਕਣ ਮ ਜੀਠੇ ਦੀ ਮਾਵਾਂ ਦੀ ਵੀ ਇਹੀ ਖਵਾਵੇ ਛੇ ਕਿ ਸਾਡੇ ਬੱਚੇ ਵਧੀਆ ਵਧੀਆ ਸਿੱਖਿਆ ਪ੍ਰਾਪਤ ਕਰਨ ਤੁਹਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਵਧੀਆ ਸਕੂਲ ਬਦੀ ਇਹੀ ਪੈਸੇ ਕਿਤੇ ਕਿਤੇ ਵਧੀਆ ਥਾਂ ਲਗਾਓ ਜਿੱਥੇ ਕਮਾਨ ਬੱਚਿਆਂ ਦੇ ਉਹੀ ਪੈਸੇ ਉਹ ਸਕੂਲ ਚਲਾਣ ਦੀ ਜਗਾ ਜਿੱਥੇ ਲੋੜ ਹੈ ਉਥੇ ਲਾਓ ਇਹੀ ਬੇਨਤੀ ਲੈ ਕੇ ਮੈਂ ਤੁਹਾਡੇ ਕੋਲ ਆਈ ਆਂ ਬਹੁਤ ਬਹੁਤ ਧੰਨਵਾਦ ਸਤਿ ਸ਼ਕਾਲ ਜੀ